ਲਓ ਵੀ ਮਿੱਤਰੋ, ਇਸ ਵਾਰ ਨਜ਼ਾਰਾ ਲਿਆਤਾ ਭਗਵੰਤ ਸਿੰਘ ਮਾਨ ਨੇ। ਜਿਹੜੀ ਕਿ ਲਾਈਟ ਖੇਤਾਂ ਦੇ ਵਿੱਚੋਂ ਜਾਂਦੀ ਨਹੀਂ ਹੈਗੀ, ਆਹ ਦੇਖ ਲਓ ਝੋਨੇ ਦੇ ਡੱਡੂ ਬੁਲਾਤੇ ਇਸ ਵਾਰ ਭਗਵੰਤ ਸਿੰਘ ਮਾਨ ਨੇ ਤੇ ਨਜ਼ਾਰਾ ਲਿਆਤਾ। ਪਿਛਲੀਆਂ ਸਰਕਾਰਾਂ ਵੇਲੇ ਤਾਂ ਐਵੇਂ ਧੱਕੇ ਖਾਈ ਗਏ। ਜਦੋਂ ਲਾਈਟ ਆ ਗਈ, 1 ਮਿੰਟ ਝਪਕਾ ਨਹੀਂ ਮਾਰਦੀ। ਆ ਤੁਸੀਂ ਵੇਖ ਲਓ, ਐਂ ਭਰਿਆ ਪਿਆ ਨਾ ਝੋਨਾ ਨੱਕੋ ਨੱਕ ਤੇ ਨਜ਼ਾਰਾ ਲਿਆਤਾ। ਚਾਰੇ ਪਾਸੇ ਬੱਲੇ ਬੱਲੇ ਹੋਈ ਪਈ ਆ ਭਗਵੰਤ ਸਿੰਘ ਮਾਨ ਦੀ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਰਕਾਰ ਝੋਨੇ ਤੇ ਇੰਨਾ ਜ਼ੋਰ ਲਾ ਰਹੀ ਆ, ਲਾਈਟ ਦਾ ਪੂਰਾ ਪ੍ਰਬੰਧ ਕਰ ਰਹੀ ਆ, ਹੋਰ ਕਿਸੇ ਪਾਸਿਓਂ ਵੀ ਕੋਈ ਕਿਸਾਨ ਬੋਲ ਨਾ ਦੇਣ। ਤੇ ਜੇ ਇੰਨਾ ਜ਼ੋਰ ਦੂਜੀਆਂ ਫਸਲਾਂ ਤੇ ਲਾਉਣ ਵੀ ਕਿਸਾਨ ਝੋਨੇ ਨੂੰ ਛੱਡ ਕੇ ਹੋਰ ਫਸਲਾਂ ਬੀਜਣ, ਪਰ ਦੂਜੀਆਂ ਫਸਲਾਂ ਵੱਲ ਜਿਹੜੀ ਸਰਕਾਰ ਆ ਕਿਉਂ ਨਹੀਂ ਧਿਆਨ ਦੇ ਰਹੀ, ਕੀ ਕਾਰਨ ਆ ਇਹਦੇ ਪਿੱਛੇ? ਹੁਣ ਜਾਂ ਤਾਂ ਕੋਈ ਵੱਡੀ ਸਾਜ਼ਿਸ਼ ਆ ਵੀ ਕਿਸਾਨਾਂ ਨੂੰ ਜਿਹੜਾ ਝੋਨੇ ਦੇ ਚੱਕਰ ਦੇ ਵਿੱਚੋਂ ਨਾ ਕੱਢਿਆ ਜਾਵੇ, ਕਿਉਂਕਿ ਕਿਸਾਨ ਆਏ ਸਾਲ ਮੋਟਰ ਦੇ ਵਿੱਚ ਟੋਟਾ ਪਾਉਂਦੇ ਆ 10-20 ਫੁੱਟ ਦਾ ਤੇ ਪਾਣੀ ਥੱਲੇ ਥੱਲੇ ਜਾਈ ਜਾਂਦਾ ਗਾ। ਤੇ ਜੇ ਇਹੀ ਇੰਨਾ ਜ਼ੋਰ ਸਰਕਾਰ ਦੂਜੀਆਂ ਫਸਲਾਂ ਤੇ ਰੇਟ ਦੇਣ ਦੇ ਵਿੱਚ ਜਾਂ ਉਹਨਾਂ ਫਸਲਾਂ ਦੀ ਪੈਦਾਵਾਰ ਵਧਾਉਣ ਦੇ ਵਿੱਚ ਲਾਉਣ, ਕਿਤੇ ਨਾ ਕਿਤੇ ਜਾ ਕੇ ਜਿਹੜਾ ਕਿਸਾਨ ਆ, ਆਹ ਝੋਨੇ ਤੋਂ ਛੁਟਕਾਰਾ ਕਿਸਾਨਾਂ ਨੂੰ ਮਿਲ ਸਕਦਾ ਗਾ। ਦੂਜੀਆਂ ਫਸਲਾਂ ਦਾ ਰੇਟ ਪੂਰਾ ਮਿਲ ਜੇ, ਉਹਨਾਂ ਦੀ ਪੈਦਾਵਾਰ ਆ ਪੂਰੀ ਮਿਲ ਜੇ, ਯੂਨੀਵਰਸਿਟੀਆਂ ਨੂੰ ਜ਼ੋਰ ਪਾ ਕੇ ਉਹਨਾਂ ਫਸਲਾਂ ਦੇ ਵਿੱਚ ਵਾਧਾ ਕਰਨ ਪੈਦਾਵਾਰ ਦੇ ਵਿੱਚ ਝੋਨਾ। ਪਰ ਕਿਸਾਨ ਗੁਣ ਗਾਈ ਜਾਂਦੇ, ਨਜ਼ਾਰਾ ਲਿਆਤਾ, ਮੋਟਰ ਚੱਲੀ ਜਾਂਦੀ ਆ, ਪਾਣੀ ਛੱਡਿਆ ਖੁੱਲ੍ਹਾ ਤੇ ਨਜ਼ਾਰਾ ਗਾ, ਬਸ ਇਹੀ ਗੁਣ ਗਾਈ ਜਾਂਦੇ, ਦੂਜੇ ਪਾਸੇ ਕੋਈ ਧਿਆਨ ਨਹੀਂ ਦਿੰਦਾ ਕਿਸਾਨ।